ਕੱਲ ਮਿਤੀ 21 ਤਰੀਕ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਪਟਕਾਪਾਈ ਕਾ ਦਾਣਾ ਮੰਡੀ ਦੇ ਵਿੱਚ ਇੱਕ ਲੜਕੀ ਹਰਪ੍ਰੀਤ ਕੌਰ ਦੇ ਲੱਤ ਦੇ ਵਿੱਚ ਇੱਕ ਫਾਇਰ ਲੱਗਿਆ ਸੀਗਾ ਜਿਸ ਨੂੰ ਪਹਿਲਾਂ ਸਿਵਲ ਹਸਪੀਟਲ ਪਟਕਾਪਾਈ ਕਾ ਦਾਖੂ ਕੀਤਾ ਗਿਆ ਸੀਗਾ ਉਤੋਂ ਸਿਵਲ ਹਸਪੀਟਲ ਬਠਿੰਡਾ ਵਾਸਤੇ ਰੈਫਰ ਕੀਤਾ ਗਿਆ ਸੀਗਾ ਸਿਵਲ ਹਸਪੀਟਲ ਬਠਿੰਡਾ ਦੇਖੇ ਜਦੋਂ ਸਾਡੀ ਪੁਲਿਸ ਪਾਰਟੀ ਨੇ ਉੱਥੇ ਪਹੁੰਚੀ ਤਾਂ ਹਰਪ੍ਰੀਤ ਕੌਰ ਜਿਹੜੀ ਸੀਗੀ ਉਹਦੇ ਲੱਤ ਦੇ ਵਿੱਚ ਫਾਇਰ ਲੱਗਿਆ ਆਇਆ ਸੀਗਾ ਤੇ ਉਹਦੇ ਹਸਬੰਦ ਅਰਸ਼ਦੀਪ ਸਿੰਘ ਜਿਹੜਾ ਸੀਗਾ ਉਹਨੂੰ ਲੈ ਕੇ ਆਏ ਸੀਗਾ ਹਸਪੀਟਲ ਦੇ ਵਿੱਚ ਜੇ ਦੋਨਾਂ ਕੋਲ ਅਸੀਂ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਦੱਸਿਆ ਵੀ ਜਿਹੜੇ ਦਾਣਾ ਮੰਡੀ ਦੇ ਵਿੱਚ ਅਸੀਂ ਆਏ ਸੀਗੇ ਦੋਵੇਂ ਮੀਮੇ ਵੀ ਸੈਰ ਕਰ ਰਹੇ ਸੀਗੇ ਤਾਂ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਦੋ ਵਿਅਕਤੀ ਆਉਂਦੇ ਆ ਜਿਨ੍ਹਾਂ ਨੇ ਸਾਨੂੰ ਜਿਹੜਾ ਹੈਗਾ ਪਿੱਛੋਂ ਆ ਕੇ ਫਾਇਰ ਕੀਤਾ ਫਾਇਰ ਕਰਨ ਤੋਂ ਬਾਅਦ ਜਿਹੜੇ ਇਸ ਸਪਲੈਂਡਰ ਮੋਟਰਸਾਈਕਲ ਤੇ ਸੀਗੇ ਜਿਹਦੀ ਨੰਬਰ ਪਲੇਟ ਨਹੀਂ ਲੱਗੀ ਹੋਈ ਸੀਗੀ ਤੇ ਇਹ ਦੋਵੇਂ ਬੰਦੇ ਜਿਹੜੇ ਸੀਗੇ ਉਹਨਾਂ ਦੇ ਮੋਹ ਟਕੇ ਹੋਏ ਸੀਗੇ ਤੇ ਫਾਇਰ ਕਰਨ ਤੋਂ ਬਾਅਦ ਉਹ ਦਾਣਾ ਮੰਡੀ ਦੇ ਵਿੱਚੋਂ ਫਰਾਰ ਹੋ ਗਏ ਸੀਗੇ ਸੋ ਇਸ ਮਾਮਲੇ ਨੂੰ ਬੜੀ ਗੰਭੀਰਤਾ ਨਾਲ ਲੈਂਦਾ ਹੈ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਵਕ-ਵ ਜਿਨ੍ਹਾਂ ਦੀ ਟੀਮਾਂ ਦੀ ਅਗਵਾਈ ਡੀਐਸਪੀ ਡੀ ਸ਼੍ਰੀ ਮਨਜੀਤ ਸਿੰਘ ਜੀ ਕਰ ਰਹੇ ਸੀਗੇ ਇਹਦੇ ਵਿੱਚ ਸੀਆਈਏ 1 ਸੀਆਈਏ 2 ਤੇ ਐਸਐਚਓ ਦਿਆਲਪੁਰਾ ਜਿਹੜੇ ਸੀਗੇ ਇਹਨਾਂ ਨੇ ਵਕ ਵਕ ਟੀਮਾਂ ਬਣਾ ਕੇ ਇਹਨੂੰ ਟ੍ਰੇਸ ਕਰਨ ਵਾਸਤੇ ਲੱਗੇ ਹੋਏ ਸੀਗੇ ਤਾਂ ਇਹਦੇ ਵਿੱਚੋਂ ਇੱਕ ਬੜੀ ਇੰਟਰਸਟਿੰਗ ਗੱਲ ਨਿਕਲ ਕੇ ਸਾਹਮਣੇ ਆਈ ਕਿ ਇਹ ਜਿਹੜਾ ਅਰਸ਼ਦੀਪ ਸਿੰਘ ਹੈ ਤੇ ਇੱਕ ਇਹਦਾ ਦੋਸਤ ਸੁਖਚੈਨ ਸਿੰਘ ਇਹ ਦੋਵੇਂ ਜਿਹੜੇ ਬੰਦੇ ਸੀਗੇ ਇਹਨਾਂ ਦੇ ਕੋਲ ਨਜਾਇਜ਼ ਵੈਪਨ ਸੀਗੇ 2 ਬੱਤੀ ਬੋਰ ਤੇ ਨਾਲ 4 ਦਿੰਦਾ ਕਾਰਤੂਸ ਸੀਗੇ ਇਹਨਾਂ ਨੇ ਆਪਣੇ ਦੋ ਦੋਸਤਾਂ ਦੇ ਨਾਲ ਤਾਲਮਿਲ ਕੀਤਾ ਸੀਗਾ ਜਿਨ੍ਹਾਂ ਦੇ ਨਾਲ ਸੰਦੀਪ ਸਿੰਘ ਤੇ ਟੈਲ ਸਿੰਘ ਹੈ ਇਹਨਾਂ ਨੇ ਉਹਨਾਂ ਨਾਲ ਗੱਲ ਕੀਤੀ ਵੀ ਜਿਹੜੇ ਸਾਡੇ ਕੋਲੋਂ ਦੋ ਅਸਲੇ ਹੈਗੇ ਆ ਇਹ ਉਹਨਾਂ ਨੇ ਅਗੇ ਡਿਲੀਵਰ ਕਰਨੇ ਸੀਗੇ ਸੰਦੀਪ ਤੇ ਟੈਲ ਨੂੰ ਇਹ ਦੋਵੇਂ ਬੰਦੇ ਜਦੋਂ ਇੱਥੋਂ ਘਰ ਦੇ ਵਿੱਚੋਂ ਨਿਕਲੇ ਤਾਂ ਇਹਨਾਂ ਨੇ ਕਿਹਾ ਵੀ ਸਾਡੇ ਉੱਪਰ ਕਿਸੇ ਨੂੰ ਸ਼ੱਕ ਨਾ ਹੋ ਜਾਏ ਤਾਂ ਇਹਨਾਂ ਨੇ ਆਪਣੀ ਘਰ ਵਾਲੀ ਨੂੰ ਕਿਹਾ ਵੀ ਅਰਸ਼ਪ੍ਰੀ ਜਿਹੜੀ ਹਰਪ੍ਰੀਤ ਕੌਰ ਹੈਗੀ ਉਹਨੂੰ ਵੀ ਨਾਲ ਲੈ ਲਿਆ ਤਾਂ ਕਿ ਜਿਹੜਾ ਹੈਗਾ ਕਿਸੇ ਨੂੰ ਕਿਸੇ ਤਰ੍ਹਾਂ ਦਾ ਸ਼ੱਕ ਨਾ ਹੋ ਜਾਏ ਵੀ ਇਹਨਾਂ ਕੋਲ ਕੋਈ ਵੈਪਨ ਹੈਗਾ ਸੋ ਤਿੰਨੇ ਜਿਹੜੇ ਹੈਗੇ ਉਥੋਂ ਦਾਣਾ ਮੰਡੀ ਘਰ ਤੋਂ ਚੱਲ ਕੇ ਦਾਣਾ ਮੰਡੀ ਪਹੁੰਚ ਜਾਂਦੇ ਆ ਉੱਥੇ ਜਦੋਂ ਇਹ ਵੇਟ ਕਰ ਰਹੇ ਸੀਗੇ ਸੰਦੀਪ ਤੇ ਟੈਲ ਦੀ ਤਾਂ ਇਹ ਜਿਹੜੀ ਅਚਾਨਕ ਜਿਹੜਾ ਫਾਇਰ ਜਿਹੜਾ ਸੀਗਾ ਉਹ ਲੜਕੀ ਦੇ ਲੱਤ ਤੇ ਲੱਗ ਗਿਆ ਲੜਕੀ ਦੇ ਲੱਤ ਲੱਗਣ ਤੋਂ ਬਾਅਦ ਫਿਰ ਜਦੋਂ ਇਹਨਾਂ ਨੇ ਸਭ ਤੋਂ ਪਹਿਲਾਂ ਉੱਥੋਂ ਦਾਣਾ ਮੰਡੀ ਤੋਂ ਘਰ ਚਲੇ ਜਾਂਦੇ ਆ ਘਰੇ ਜਾਣ ਤੋਂ ਬਾਅਦ ਫਿਰ ਇਹਨਾਂ ਨੇ ਉੱਥੇ ਬੈਠ ਕੇ ਸਟੋਰੀ ਬਣਾਈ ਵੀ ਜਿਹੜੀ ਇਦਾਂ ਦੇ ਕਰਕੇ ਆਪਾਂ ਇਹ ਸਟੋਰੀ ਦੱਸਾਂਗੇ ਵੀ ਸਾਡੇ ਉੱਤੇ ਦੋ ਵਿਅਕਤੀ ਜਿਹੜੇ ਆ ਕੇ ਫਾਇਰ ਕਰਕੇ ਚਲੇ ਗਏ ਤੇ ਇਹ ਜਿਹੜੀ ਹੈਗੀ ਕਹਾਣੀ ਨੂੰ ਇਹਨਾਂ ਨੇ ਉੱਥੇ ਬਦਲਣ ਦੀ ਕੋਸ਼ਿਸ਼ ਕੀਤੀ ਕਿਉਂਕਿ ਮਪਨ ਜਿਹੜੇ ਸੀਗੇ ਨਜਾਇਜ਼ ਸੀਗੇ ਤੇ ਨਜਾਇਜ਼ ਵਪਨ ਦੇ ਫੜੇ ਜਾਣ ਦਾ ਡਰ ਤੋਂ ਜਿਹੜਾ ਹੈਗਾ ਇਹਨਾਂ ਨੇ ਸਟੋਰੀ ਨੂੰ ਟਵਿਸਟ ਕਰ ਲਿਆ ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਨੂੰ ਵੀ ਗੁੰਮਰਾਹ ਕੀਤਾ ਤੇ ਸਾਡੀ ਇਨਵੈਸਟੀਗੇਸ਼ਨ ਨੂੰ ਜਿਹੜੀ ਹੈਗੀ ਇਹਨਾਂ ਨੇ ਬਿਲਕੁਲ ਬਗੜਾ ਕਰਨ ਦੀ ਕੋਸ਼ਿਸ਼ ਕੀਤੀ ਪਰ ਸਾਡੀ ਪੁਲਿਸ ਪਾਰਟੀ ਵੱਲੋਂ ਬਿਲਕੁਲ ਇਹਦੇ ਵਿੱਚ ਮਸਤੀ ਨਾਲ ਕੰਮ ਕਰਦੇ ਹੋਏ ਇਹਨਾਂ ਦੇ ਜਿਹੜੇ ਸਟੋਰੀ ਸੀ ਉਹਨੂੰ ਬੇਨਕਾਬ ਕੀਤਾ ਤੇ ਇਹਦੇ ਵਿੱਚ ਜਿਹੜੇ ਸੀ ਪੰਜ ਦੋਸ਼ੀ ਇਨਵੋਲਵ ਸੀਗੇ ਸੁਖਚੈਨ ਅਰਸ਼ਦੀਪ ਹਰਪ੍ਰੀਤ ਕੌਰ ਤੇ ਤਹਿਲ ਸਿੰਘ ਤੇ ਸੰਦੀਪ ਸਿੰਘ ਇਹਨਾਂ ਪੰਜਾਂ ਦੀ ਪਛਾਣ ਹੋ ਗਈ ਜਿਹਦੇ ਵਿੱਚ ਸਾਡੇ ਅਰਸ਼ਦੀਪ ਸਿੰਘ ਤਹਿਲ ਸਿੰਘ ਸੰਦੀਪ ਤੇ ਸੁਖਚੈਨ ਇਹਨਾਂ ਚਾਰਾਂ ਨੂੰ ਸਾਡੀ ਪੁਲਿਸ ਸਟਾਫਿੰਗ ਨੇ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਇਹ ਸਾਡੀ ਪੁਲਿਸ ਕਸਟਡੀ ਦੇ ਵਿੱਚ ਹੈਗੇ ਆ ਜਿਹੜੀ ਹਰਪ੍ਰੀਤ ਕੌਰ ਹੈਗੀ ਹੈ ਇਹਦੇ ਫਾਇਰ ਆਰਮ ਇੰਜਰੀ ਹੋਣ ਕਰਕੇ ਸਿਵਲ ਹਸਪੀਟਲ ਦੇ ਵਿੱਚ ਇਹ ਐਡਮਿਟ ਹੈਗੀ ਹੈ ਜਿਹਦੇ ਉੱਪਰ ਸਾਡੀ ਜਿਹੜੀ ਪੁਲਿਸ ਗਾਰਡ ਲੱਗੀ ਹੋਈ ਹੈ ਉੱਥੇ ਜਦੋਂ ਇਲਾਜ ਕੰਪਲੀਟ ਹੋਣ ਤੋਂ ਬਾਅਦ ਇਹ ਵੀ ਜਿਹੜੀ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰੀ ਕੀਤੀ ਜਾਊਗੀ ਮੁਰਦਵੀ ਪੁਛਕੇਸ ਦੇ ਵਿੱਚ ਇਹੀ ਆਇਆ ਵੀ ਇਹ ਦੋੜੇ ਵੈਪਨ ਸੀਗੇ ਇਹਨਾਂ ਨੇ ਅੱਗੇ ਡਿਲੀਵਰ ਕਰਨੇ ਸੀਗੇ ਉਸ ਵੈਪਨ ਦੀ ਨਾਲ ਇਹਨਾਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਜਦੋਂ ਫਾਇਰ ਹੋਣ ਤੋਂ ਬਾਅਦ ਮਨੁੱਖੜਤ ਖਾਣੀ ਬਣਾ ਕੇ ਜਿਹੜਾ ਐਡਮਿਟ ਹੋਇਆ ਤੇ ਸਾਡੀ ਇਨਵੈਸਟੀਗੇਸ਼ਨ ਨੂੰ ਗਮਰਾਹ ਕਰਨ ਦੀ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਪਰ ਡੀਐਸਪੀ ਡੀ ਦੀ ਅਗਵਾਈ ਦੇ ਵਿੱਚ ਸਾਰੀ ਟੀਮਾਂ ਵੱਲੋਂ ਮੁਸਤਕੀਨਾਂ ਕੰਮ ਕਰਦੇ ਹੋਏ ਇਹਨੂੰ ਬੇਨਕਾਬ ਕਰਕੇ ਇਹਨਾਂ ਨੂੰ ਚਾਰ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਨੇ ਇੱਕ ਦੋਸ਼ੀ ਜਿਹੜੀ ਹੈਗੀ ਹੈ ਹਰਪ੍ਰੀਤ ਕੌਰ ਉਹ ਹਸਪੀਟਲ ਦੇ ਵਿੱਚ ਐਡਮਿਟ ਹੈ ਇਹਦੇ ਵਿੱਚ ਇੱਕ ਚੀਜ਼ ਨਵੀਂ ਹੋਰ ਨਿਕਲ ਕੇ ਸਾਹਮਣੇ ਆਈ ਵੀ ਲੜਕੀ ਜਿਹੜੀ ਹਰਪ੍ਰੀਤ ਕੌਰ ਹੈ ਜੀਰਕਪੁਰ ਦੀ ਰਹਿਣ ਵਾਲੀ ਹੈ ਤੇ ਇਸ ਇਹਦੀ ਜਿਹੜੀ ਉਮਰ ਹੈਗੀ ਹੈ ਉਹ ਵੀ ਇਹਨੇ ਸਾਨੂੰ ਜਿਹੜੀ ਸੀਗੀ 21 ਸਾਲ ਦੀ ਦੱਸਿਆ ਸੀਗਾ ਬਟ ਘਰ ਵਾਲਿਆਂ ਨੇ ਜਿਹੜਾ ਹੈਗਾ ਇਹਦੇ ਤੇ ਮੁਕਦਮਾ ਦਰਜ ਕਰਾਇਆ ਵੀ ਘਰ ਵਾਲੇ ਕਿਉਂਕਿ ਇਹ ਉੱਥੇ ਨਿਕਲ ਕੇ ਆਈ ਸੀ ਕਿ ਅਰਸ਼ਦੀਪ ਸਿੰਘ ਦੇ ਨਾਲ ਕਿਉਂਕਿ ਇਹਨਾਂ ਨੇ ਕਿਹਾ ਵੀ ਅਰਸ਼ਦੀਪ ਸਿੰਘ ਦੇ ਨਾਲ ਵਿਆਹੀ ਹੋਈ ਹੈ ਬਟ ਉਹਦੇ ਨਾਲ ਮੈਰਿਡ ਨਹੀਂ ਸੀਗੀ ਇਹਦੇ ਵਿੱਚ ਉਹਨਾਂ ਨੇ 112 ਨੰਬਰ ਮੁਕਦਮਾ ਵੀ ਜਿਹੜਾ ਹੈਗਾ ਇਹਦੇ ਖਿਲਾਫ ਦਰਜ ਕਰਾਇਆ ਹੋਇਆ ਬਟ ਉਹ ਮੁਕਦਮਾ ਉਹਨਾਂ ਨੇ ਪਵਨ ਕੁਮਾਰ ਦੇ ਨਾਮ ਦੇ ਕਿਸੇ ਬੰਦੇ ਦੇ ਦਰਜ ਕਰਾਇਆ ਕਿਉਂਕਿ ਉਹਨਾਂ ਨੇ ਉਹਨਾਂ ਨੂੰ ਸ਼ੱਕ ਸੀਗਾ ਕਿ ਜਿਹੜੀ ਸਾਡੀ ਲੜਕੀ ਨੂੰ ਪਵਨ ਕੁਮਾਰ ਜਿਹੜਾ ਭਜਾ ਕੇ ਲੈ ਗਿਆ ਬਟ ਇਹ ਇਨਵੈਸਟੀਗੇਸ਼ਨ ਦੇ ਵਿੱਚ ਸਾਰੀ ਜਿਹੜੀ ਜਿਹੜੀ ਚੀਜ਼ਾਂ ਬੇਨਕਾਬ ਹੋਈਆਂ ਨੇ ਵੀ ਇਹ ਜਿਹੜੇ ਚਾਰ ਦੋਸ਼ੀ ਅਸੀਂ ਉਹਨਾਂ ਗ੍ਰਫਤਾਰ ਕਰ ਲਏ ਨੇ ਇਹ ਲੜਕੀ ਜਿਹੜੀ ਹੈਗੀ ਐਡਮਿਟ ਹੈ ਇਹਦੇ ਖਿਲਾਫ ਜਿਹੜੀ ਬੰਦੀ ਕਾਰਵਾਈ ਸਾਡੇ ਵੱਲੋਂ ਕੀਤੀ ਜਾਊਗੀ ਇਹਸ ਨਾਲ ਲੈ ਕੇ ਕਿੱਥੋਂ ਆਇਆ ਸੀ ਕਿੱਥੇ ਇਹ ਚਾਰ ਜਿਹੜੇ ਦੋਸ਼ੀ ਨੇ ਅਸਲਾ ਦੋ ਜਿਹੜੇ ਦੇ ਅਰਸ਼ਦੀਪ ਤੇ ਸਤਜੈਨ ਇਹਨਾਂ ਦੋਨਾਂ ਕੋਲੋਂ ਅਸਲਾ ਸੀਗਾ ਇਹਨਾਂ ਨੇ ਸਾਡੀ ਪੁਸ਼ਕਿਸ਼ ਦੇ ਵਿੱਚ ਦੱਸਿਆ ਵੀ ਇਹ ਜਿਹੜੇ ਅਸਲੇ ਸੀਗੇ ਇਹਨਾਂ ਨੇ ਬਾਹਰੋਂ ਕਿਸੇ ਬੰਦੇ ਤੋਂ ਮਗਾਇਆ ਸੀਗੇ ਉਹ ਪੁਸ਼ਕਿਸ਼ ਦੇ ਵਿੱਚ ਇਹਨਾਂ ਨੇ ਇੱਕ ਬੰਦੇ ਦੇ ਬਾਰੇ ਸਾਨੂੰ ਦੱਸਿਆ ਉਹਦੇ ਬਾਰੇ ਸੀ ਉਹ ਪ੍ਰਤਸਦੀਕ ਕਰ ਰਹੇ ਆ ਕਿਉਂਕਿ ਉਹਦੇ ਬਾਰੇ ਡਰੈਸ ਪ੍ਰੋਪਰ ਨਹੀਂ ਦਿੱਤਾ ਉਹਨੂੰ ਤਸਦੀਕ ਕਰਕੇ ਫਿਰਦਾ ਜਿਹੜੀ ਇ ਡੈਫੀਨਿਟਲੀ ਇਨਵੋਲਵ ਹੈ ਜੀ ਜਦੋਂ ਕੱਲ ਵੀ মিডিਆ ਵਾਲੇ ਤੁਸੀਂ ਵੀ ਸਾਰੇ ਉੱਥੇ ਜਦੋਂ ਗਏ ਸੀਗੇ ਤਾਂ ਉਹਨਾਂ ਨੇ ਤੁਹਾਡੇ ਸਾਹਮਣੇ ਬਾਈਟ ਦਿੱਤੀ ਸੀ ਕਿ ਮੋਟਰਸਾਈਕਲ ਸਵਾਰ ਵਿਅਕਤੀ ਜਿਹੜੇ ਦੋ ਮਨੂੰ ਅੰਗੋਲੀ ਮਾਰ ਕੇ ਗਏ ਆ ਉਹਦੀ ਜਿਹੜੀ মিডিਆ ਦੀ ਫੁਟੇਜ ਹੈਗੀ ਆ ਜਾਂ ਵੀਡੀਓ ਜਿਹੜੀ ਬਾਈਟ ਦੀ ਫੁਟੇਜ ਵੀ ਤੁਹਾਡੇ ਕੋਲ ਸਾਰਿਆਂ ਕੋਲ ਮੌਜੂਦ ਹੈ ਤੋ ਜਦੋਂ ਸਾਡੀ ਪੁਲਿਸ ਪਾਰਟੀ ਨੇ ਵੀ ਫੋਨ ਤੇ ਉਹਨਾਂ ਨਾਲ ਗੱਲ ਕੀਤੀ ਤੇ ਇਹਨਾਂ ਨੇ ਪਹਿਲੀ ਇਹੀ ਦੱਸਿਆ ਸੀ ਵੀ ਜਿਹੜੇ ਦੋ ਮੋਟਰਸਾਈਕਲ ਸਵਾਰ ਵਿਅਕਤੀ ਸੀਗੇ ਤੇ ਉਹਨਾਂ ਨੇ ਜਿਹੜਾ ਹੈਗਾ ਮੇਰੇ ਫਾਇਰ ਕੀਤਾ ਸੋ ਇਸ ਕਰਕੇ ਜਦੋਂ ਇਸ ਸਟੋਰੀ ਤੋਂ ਬਾਅਦ ਜਿਹੜੀ ਬੜੀ ਲਿਸੈਂਸ ਨਹੀਂ ਖੇਚ ਬਣ ਗਿਆ ਸੀ ਵੀ ਇੱਕ ਦਿਨ ਦਿਹਾੜੇ ਜਿਹੜੇ 9-10 ਵਜੇ ਦੇ ਕਰੀਬ ਦਾਣਾ ਮੰਡੀ ਦੇ ਵਿੱਚ ਦੋ ਬੰਦੇ ਫਾਇਰ ਕਰਕੇ ਗਏ ਨੇ ਸੋ ਇੱਕ ਬੜਾ ਰੂਮਰ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਸੀ ਇਹਨਾਂ ਨੇ ਸਰ ਜਿਹੜੇ ਥੋਰ ਦੇ ਦੋ ਮੋਟਰਸਾਈਕਲ ਸਵਾਰ ਸੇ ਇਹ ਕਿੱਥੋਂ ਲੈਣ ਆਲੇ ਨੇ ਇਹ ਜਿਹੜੇ ਦੋ ਬੰਦੇ ਹੈਗੇ ਆ ਇਹ ਇਹ ਸਾਰੇ ਦੋ ਬੰਦੇ ਜਿਹੜੇ ਅਰਸ਼ਦੀਪ ਤੇ ਸੁਖਜੈਨ ਨੇ ਢੱਟਾ ਪਾਈ ਕੇ ਤੇ ਰਹਿਣ ਵਾਲੇ ਨੇ ਤੀਸਰਾ ਬੰਦਾ ਸੰਦੀਪ ਸਿੰਘ ਜਿਹੜੇ ਵੀ ਢੱਟਾ ਪਾਈ ਕੇ ਤੇ ਰਹਿਣ ਵਾਲਾ ਟਹਿਲ ਸਿੰਘ ਜਿਹੜਾ ਹੈ ਸੁਖਾਨੰਦਾ ਰਹਿਣ ਵਾਲਾ ਜਿਹੜੇ ਅਰਸ਼ਦੀਪ ਦੀ ਦੀਪਿਕਾ ਕਰ ਰਹੇ ਹੋ ਜੀ ਇਹਦਾ ਪਛੋਕੜ ਕੀ ਹੈ ਕਿਉਂਕਿ ਜਿਸ ਤਾਂ ਤੁਸੀਂ ਵੈਪਨ ਦੇ ਲੈਂਡਿੰਗ ਦੀ ਗੱਲ ਕਰ ਰਹੇ ਹੋਗੇ ਇਸਦਾ ਮਤਲਬ ਇਹ ਕ੍ਰੀਨਲ ਟਾਈਪ ਬੰਦਾ ਹੈ ਡੈਫੀਨੇਟਲੀ ਇਹਨਾਂ ਜਿਹੜੇ ਇਹਨਾਂ ਨੇ ਦੋ ਵੈਪਨ ਹੈਗੇ ਸੀਗੇ ਬੱਤੀਪੁਰ ਦੋਨੋਂ ਨਾਜਾਇਜ਼ ਵੈਪਨ ਨੇ ਦੇਸੀ ਵੈਪਨ ਨੇ ਨਾਲ ਨਾਲ ਕੋਲ ਚਾਰ ਜਿੰਦਾਕਾਰ ਤੋਂ ਸੀਗੇ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਇਹਨਾਂ ਨੇ ਸੰਦੀਪ ਤੇ ਟਾਇਲ ਦੇ ਨਾਲ ਮਿਲ ਕੇ ਕਿਸੇ ਵਾਰਤਾ ਨੂੰ ਜਾਮ ਦੇਣਾ ਸੀਗਾ ਸੋ ਉਹਦੀ ਸਾਰੀ ਪਲੈਨਿੰਗ ਵਾਸਤੇ ਸਾਰੇ ਇਕੱਠੇ ਹੋਏ ਸੀਗੇ ਕਿ ਸਾਡੇ ਉੱਪਰ ਕਿਸੇ ਨੂੰ ਸ਼ੱਕ ਨਾ ਹੋ ਜਾਏ ਇਸੇ ਕਰਕੇ ਇਹ ਲੜਕੀ ਨੂੰ ਜਿਹੜਾ ਹੈਗਾ ਉਹਦੇ ਨਾਲ ਲੈ ਕੇ ਚਲੇ ਗਏ ਸੀਗੇ ਤੇ ਇਹਨੇ ਜਿਹੜੀ ਹੈਗੀ ਕਿ ਹਰਪ੍ਰੀਤ ਕੌਰ ਨਾਲ ਇਹਨੇ ਮੈਰਿਜ ਕਰਾਈ ਹੋਈ ਹੈ ਅਰਸ਼ਦੀਪ ਸਿੰਘ ਦੀ ਮੈਰਿਜ ਹੋਈ ਹੋਈ ਹੈ ਤੇ ਇਹ ਹਰਪ੍ਰੀਤ ਕੌਰ ਨੂੰ ਆਪਣੇ ਨਾਲ ਲੈ ਕੇ ਉੱਥੇ ਚਲੇ ਗਏ ਸੀਗੇ ਤੇ ਇਹਨੇ ਮਲੇ ਇੱਕ ਉੱਥੇ ਜਿਹੜੀ ਪਲੈਨਿੰਗ ਦੇ ਵਿੱਚ ਹੀ ਜਿਹੜਾ ਸੁਖਚੈਨ ਹੈ ਇਹਦੇ ਕੋਲੋਂ ਫਾਇਰ ਹੋ ਗਿਆ ਜਿਹੜਾ ਕਿ ਹਰਪ੍ਰੀਤ ਕੌਰ ਦੇ ਲੱਗਿਆ ਸੀ ਟਾਰਗੇਟਿੰਗ ਲਈ ਇਹ ਸਾਡੀ ਇਨਵੈਸਟੀਗੇਸ਼ਨ ਇਹਦੇ ਵਿੱਚ ਜੀ ਇੰਟਰੋਗੁਏਸ਼ਨ ਕਰ ਰਹੇ ਹਨ ਤੇ ਪੁਲਿਸ ਰਿਮਾਂਡ ਲੈ ਕੇ ਫਰਦਰ ਕਰਾਂਗੇ ਕਿ ਕਿਸ ਸਪੈਸਿਫਿਕ ਟਾਰਗੇਟ ਵਾਸਤੇ ਇਹਨਾਂ ਨੇ ਵਿਪਨ ਯੂਜ਼ ਕਰਨੇ ਸੀ ਇਹਨਾਂ ਦੇ ਪਹਿਲਾਂ ਕੋਈ ਪਰਚੇ ਨਹੀਂ ਜੀ ਇਹਨਾਂ ਦੇ ਉੱਪਰ ਪਹਿਲੇ ਕਿਸੇ ਦੇ ਉੱਪਰ ਕੋਈ ਮੁਕਦਮਾ ਦਰਜ ਨਹੀਂ ਹੈਗਾ ਸਾਰਿਆਂ ਦਾ ਜਿਹੜਾ ਹੈਗਾ ਕ੍ਰਿਮੀਨਲ ਰਿਕਾਰਡ ਕਲੀਨ ਹੈਗਾ ਇਹਨਾਂ ਦੀ ਫਾਈਲ ਵੀ ਛੁੱਟੀ ਹੈ ਜੀ ਇਹ 20-22 ਸਾਲ ਦੇ ਬੰਦੇ ਹੈਗੇ ਸਾਰੇ ਪਰ ਕਦੇ ਕੀ ਕੰਮ ਕਰਦੇ ਇਹਦੇ ਵਿੱਚ ਜਿਹੜੇ ਤਿੰਨ ਬੰਦੇ ਹੈਗੇ ਆ ਸਲੂਨ ਤੇ ਕੰਮ ਕਰਦੇ ਆ ਜਿਹੜਾ ਅਰਸ਼ਦੀ ਪਹਿ ਗਿਆ ਪਹਿਲਾ ਜੀਰਗਪੁਰ ਆਪਣੇ ਭਰਾ ਦੇ ਕੋਲ ਗਿਆ ਸੀ ਕੋ ਜਮੈਟੋ ਦਾ ਜਿਹੜਾ ਭ